ਤਰਾਬਾ ਪ੍ਰੀ ਇਹ ਕੀ ਮਸਲਾ ਜ਼ਰਾ ਇਹ ਬੱਚਾ ਸਾਡਾ ਭਤੀਆ ਹੀ ਇਹ 8 ਕੇ ਸਾਲ 7.5 ਸਾਲ ਉਮਰ ਸੀ ਇਹਦੀ ਅੱਜ ਦਾਦਾ ਉਹਦਾ ਲੈ ਕੇ ਆਇਆ ਟਿਊਸ਼ਨ ਤੋਂ ਸਕੂਲੇ ਛੁੱਟੀ ਸੀ ਤੇ ਉਹਦਾ ਬਸਤਾ ਘਰ ਰੱਖ ਕੇ ਤੇ ਬਾਹਰ ਨਿਕਲ ਗਿਆ ਬਾਹਰ ਕੁੱਤਿਆਂ ਦੀ ਟਾਣੀ ਨੇ ਢਾਲ ਲਿਆ ਮਾਰ ਹੀ ਦਿੱਤਾ ਤੇ ਕਿਸੇ ਨੇ ਵੇਖਿਆ ਨਹੀਂ ਇਹਨੂੰ ਜਦੋਂ ਇਹ ਮਤਲਬ ਤੇ ਆਨੇ ਪੜਿਆ ਜਦੋਂ ਵੇਖਿਆ ਪਰਿਓ ਬੰਦੇ ਆਏ ਉਹਨੇ ਚਿਰ ਨੂੰ ਉਹਨਾਂ ਨੇ ਕੰਮ ਕਰਤਾ ਦੂਰ ਸਨ ਬੰਦੇ ਛੇਤੀ ਨਹੀਂ ਵੇਖਿਆ ਇਹ ਗੱਲ ਵਾਰਾ ਕੁੱਤੇ ਜਿਆਦਾ ਫਿਰਦੇ ਆ ਜੀ ਇੱਥੇ ਅਵਾਰਾ ਕੁੱਤੇ ਪਿੰਡ ਪਿੰਡ ਹੀ ਜਿਆਦਾ ਇਤਰਾਸਦੀ ਆ ਕਿ ਜੇ ਕੁੱਤੇ ਬੰਦਾ ਮਾਰ ਦੇਣ ਕੋਈ ਪੁੱਛ ਗਿਛ ਨਹੀਂ ਕੀ ਜਿੱਦੇ ਜਿੱਦੇ ਬੰਦਾ ਡਾਂਡਾ ਮਾਰਦੇ ਕੁੱਤੇ ਨੂੰ ਦੀ ਉਹ ਉਹ ਉਹਦਾ ਪਰਚਾ ਇਸ ਵਾਸਤੇ ਸਾਡੀਆਂ ਸਰਕਾਰਾਂ ਜਿਹੜੀਆਂ ਬਿਲਕੁਲ ਸੁੱਤੀਆਂ ਉਹ ਚਾਹ ਤੇ ਦਾ ਘਰ ਤਬਾਹ ਹੋ ਗਿਆ ਇੱਕੋ ਪੋਤਰਾ ਹੀ ਉਤ ਵਿਦੇਸ਼ ਰਹਿੰਦਾ ਨੋਂ ਦੀ ਚਲੇ ਗਈ ਆ ਦੋਵੇਂ ਜੀ ਹੈਗੇ ਹੀ ਆਦੇ ਲੱਗੇ ਹੀ ਉਹਨਾਂ ਦਾ ਅੱਜ ਲੱਕ ਟੁੱਟ ਗਿਆ ਇਹ ਸਰਕਾਰ ਦੇ ਘਰ ਨਿਆਮ ਨਾਲ ਜਿੱਥੇ ਉਹ ਕੜੀ ਚ ਵੇਖਿਆ ਗਿਆ ਉੱਥੇ ਡੋਰੋ ਹੀ ਜਾਏਗਾ ਉਤਰੇ ਜਾਨਵਰ ਲਿਆ ਕੇ ਘੱਲੇ ਰਹਿੰਦੇ ਜਾਗੇ ਅ ਡੋਰੋੜਾ ਹੈ ਹੀ ਕਿਤੇ ਨਹੀਂ ਕੋਈ ਕਢਾਉਂਦਾ ਰਿਹਾ ਉੱਥੇ ਡੰਗਰ ਕਿਸੇ ਨੇ ਸੁਟਿਆ ਹੀ ਮਰਿਆ ਹਰ ਕਿਤੇ ਲਾਗੇ ਸੁੱਟ ਦਿੰਦੇ ਲੋਕ ਪਰਬੰਧ ਕੋਈ ਨਹੀਂਗਾ ਉੱਥੇ ਕਿਤੇ ਘਟੇ ਕੋਠੇ ਹੋਏ ਹੀ ਇਹ ਬੱਚਾ ਕਿਤੇ ਗਿਆ ਕਿਤੇ ਗੁੱਡੀ ਗੱਡੀ ਤੇ ਮਗਰ ਭਜ ਜਾਵੇ ਹੋ ਗਿਆ ਕਿੰਤਰਾਂ ਵਾਪਰੀ ਹੈ ਕੀ ਮਸਲਾ ਸਾਰਾ ਇਹ ਬੱਚਾ ਸਾਡਾ ਪਤੀ ਆਈ ਸੀ ਇਹ 8 ਕਿਛਾਲ 7.5 ਸਾਲ ਉਮਰ ਸੀ ਇਹਦੀ ਅੱਜ ਦਾਦਾ ਉਹਦਾ ਲੈ ਕੇ ਆਇਆ ਟਿਊਸ਼ਨ ਤੋਂ ਸਕੂਲੇ ਛੁੱਟੀ ਸੀ ਤੇ ਉਹਦਾ ਬਸਤਾ ਘਰ ਰੱਖ ਕੇ ਤੇ ਬਾਹਰ ਨਿਕਲ ਗਿਆ ਬਾਹਰ ਕੁੱਤਿਆਂ ਦੀ ਟਾਣੀ ਨੇ ਢਾਲ ਲਿਆ ਮਾਰ ਹੀ ਦਿੱਤਾ ਤੇ ਕਿਸੇ ਨੇ ਵੇਖਿਆ ਨਹੀਂ ਇਹਨੂੰ ਜਦੋਂ ਇਹ ਮਤਲਬ ਕੁੱਤਿਆਂ ਨੇ ਫੜਿਆ ਜਦੋਂ ਵੇਖਿਆ ਪਰਿਓ ਬੰਦੇ ਆਏ ਉਹਨੇ ਚਿਰ ਨੂੰ ਉਹਨਾਂ ਨੇ ਕੰਮ ਕਰਤਾ ਦੂਰ ਸਨ ਬੰਦੇ ਛੇਤੀ ਨਹੀਂ ਵੇਖਿਆ ਕੀ ਗੱਲ ਵਾਰਾ ਕੁੱਤੇ ਜਿਆਦਾ ਫਿਰਦੇ ਆ ਜੀ ਇੱਥੇ ਅਵਾਰਾ ਕੁੱਤੇ ਪਿੰਡ ਪਿੰਡ ਹੀ ਜਿਆਦਾ ਇਤਰਾਸ ਦੀ ਆ ਵੀ ਜੇ ਕੁੱਤੇ ਬੰਦਾ ਮਾਰ ਦੇਣ ਕੋਈ ਪੁੱਛਗਿੱਛ ਨਹੀਂ ਕੀਤੀ ਜਿੱਦੇ ਜਿੱਦੇ ਬੰਦਾ ਡਾਂਡਾ ਮਾਰਦੇ ਕੁੱਤੇ ਨੂੰ ਦੀ ਉਹ ਉਹ ਉਹਦਾ ਪਰਚਾ ਇਸ ਵਾਸਤੇ ਸਾਡੀਆਂ ਸਰਕਾਰਾਂ ਜਿਹੜੀਆਂ ਬਿਲਕੁਲ ਸੁੱਤੀਆਂ ਉਹ ਵਿਚਾਰੇ ਦਾ ਘਰ ਤਬਾਹ ਹੋ ਗਿਆ ਇੱਕੋ ਪੋਤਰਾ ਹੀ ਕੋਤ ਵਿਦੇਸ਼ ਰਹਿੰਦਾ ਨੋਂ ਦੀ ਚਲੇ ਗਿਆ ਦੋਵੇਂ ਜੀ ਹੈਗੇ ਸੀ ਆਦੇ ਲੱਗੇ ਸੀ ਉਹਨਾਂ ਦਾ ਅੱਜ ਲੱਕ ਟੁੱਟ ਗਿਆ ਇਹ ਸਰਕਾਰ ਦੇ ਆਰਨੇ ਮੰਨ ਜਿੱਥੇ ਉਹ ਕੜੀ ਜੀ ਵੇਖਿਆ ਗਿਆ ਉੱਥੇ ਡੋਰੋ ਹੀ ਜਾਂਦਾ ਉਤਨੇ ਜਾਨਵਰ ਲਿਆ ਕੇ ਕਾਲੇ ਰਿੰਦੇ ਜਾਂਦੇ ਕਿੱਥੇ-ਕਿੱਥੇ ਡੋਰੋੜਾ ਹੈ ਹੀ ਕਿਤੇ ਨਹੀਂ ਕੋਈ ਕਢਾਉਂਦਾ ਨਹੀਂ ਗਿਆ ਉੱਥੇ ਡੰਗਰ ਕਿਸੇ ਨੇ ਸੁਟਿਆ ਹੀ ਮਰਿਆ ਛੜਕਦੇ ਲਾਗੇ ਛੋੜ ਦਿੰਦੇ ਲੋਕ ਪ੍ਰਬੰਧ ਕੋਈ ਨਹੀਂਗਾ ਉੱਥੇ ਕਿਤੇ ਘਟੇ ਕੋਠੇ ਹੋਏ ਹੀ ਇਹ ਬੱਚਾ ਕਿਤੇ ਗਿਆ ਕਿਤੇ ਗੁੱਡੀ-ਗੱਡੀ ਤੇ ਮਗਰ ਪਜ ਜਾਵੇ ਉਹ ਕਾਏਗੇ ਇਹੀ ਆਦੇ ਲੱਗੇ ਹੀ ਉਹਨਾਂ ਦਾ ਅੱਜ ਲੱਕ ਟੁੱਟ ਗਿਆ ਇਹ ਸਰਕਾਰ ਦੇ ਕਾਰਨ ਨਾ ਮਾਲਾ ਜਿੱਥੇ ਉਹ ਕੜੀ ਚ ਵੇਖਿਆ ਗਿਆ ਉੱਥੇ ਡੋਰੋ ਹੀ ਜਾਏਗਾ ਉਤਨੇ ਜਾਨਵਰ ਲਿਆ ਕੇ ਪਾਦੇ ਰਹਿੰਦੇ ਜਾਂਦੇ ਡੋਰੋੜਾ ਹੈ ਹੀ ਕਿਤੇ ਨਹੀਂ ਕੋਈ ਕਢਾਉਂਦਾ ਨਹੀਂ ਗਿਆ ਉੱਥੇ ਡੰਗਰ ਕਿਸੇ ਨੇ ਸੁਟਿਆ ਹੀ ਮਰਿਆ ਛੜਕਦੇ ਲਾਗੇ ਸੁੱਟ ਦਿੰਦੇ ਲੋਕ ਪ੍ਰਬੰਧ ਕੋਈ ਨਹੀਂਗਾ ਉੱਥੇ ਕਿਤੇ ਘਟੇ ਗੁੱਠੇ ਹੋਏ ਹੀ ਇਹ ਬੱਚਾ ਕਿਤੇ ਗਿਆ ਕਿਤੇ ਗੁੱਡੀ ਗੱਡੀ ਦੇ ਮਗਰ ਭੱਜ ਜਾਵੇ oh Sim.